ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਮੈਂ ਹਾਂ ਜਗਜੀਵਨ ਸਿੰਘ ਜਵੰਦਾ। ਝੋਨੇ ਦਾ ਚਾਲੀ ਪਲੱਸ ਝਾੜ ਲੈਣ ਦੇ ਲਈ ਪਨੀਰੀ ਦੀ ਤਿਆਰੀ ਵੀ ਫਿਰ ਆਪਾਂ ਨੂੰ ਉਸੇ ਤਰੀਕੇ ਦੀ ਕਰਨੀ ਚਾਹੀਦੀ ਹੈ। ਉਹ ਵੀ ਚਾਲੀ ਪਲੱਸ ਝਾੜ ਵਾਲੀ ਹੋਈ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਝਾੜ ਦਾ ਟਾਰਗੇਟ ਤਾਂ ਆਪਾਂ ਚਾਲੀ ਪਲੱਸ ਰੱਖ ਲਿਆ ਅਤੇ ਪਨੀਰੀ ਦੇ ਵਿੱਚ ਆਪਣੀ 'ਚ ਖੜ੍ਹੇ ਨੇ ਕੱਖ, ਲੋਕਾਂ ਤੋਂ ਮੰਗ ਟੰਗ ਕੇ ਲਿਆ ਕੇ ਪਨੀਰੀ ਆਪਾਂ ਖੇਤ ਪੂਰਾ ਕੀਤਾ, ਫਿਰ ਚਾਲੀ ਪਲੱਸ ਝਾੜ ਵਾਲਾ ਕੋਈ ਕਰਿਸ਼ਮਾ ਹੀ ਵਾਪਰ ਜਾਵੇ ਤਾਂ ਕੀ ਕਹਿਣਾ, ਨਹੀਂ ਤਾਂ ਫਿਰ ਜਿਹੜਾ ਆਪਾਂ ਨੂੰ ਝਾੜ ਆ ਉਹ ਪੱਚੀ ਕੁਇੰਟਲ ਹੀ ਮਿਲੂਗਾ। ਕਿਉਂਕਿ ਜਿਹੜੇ ਸੱਜਣ ਤੋਂ ਪਨੀਰੀ ਹੀ ਨਹੀਂ ਹੁੰਦੀ, ਉਹ ਝੋਨੇ ਦਾ ਝਾੜ ਚਾਲੀ ਪਲੱਸ ਕਿੱਥੋਂ ਲੈ ਲਊਗਾ? ਇਸ ਲਈ ਝੋਨੇ ਤੋਂ ਵਧੀਆ ਅਤੇ ਬੰਪਰ ਝਾੜ ਲੈਣ ਦੇ ਲਈ ਪਨੀਰੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਚੰਗੀ, ਵਧੀਆ, ਨਰੋਈ, ਸਿਹਤਮੰਦ ਪਨੀਰੀ ਹੀ ਬੰਪਰ ਝਾੜ ਦਾ ਮੁੱਢ ਬੰਨ੍ਹ ਸਕਦੀ ਹੈ। ਪਨੀਰੀ ਆਪਣੀ ਸਿਹਤਮੰਦ ਅਤੇ ਨਰੋਈ ਹੋਵੇ, ਇਹਦੇ ਲਈ ਆਪਾਂ ਨੂੰ ਅਗੇਤੀ ਅਗਾਊਂ ਵਿਉਂਤਬੰਦੀ ਕਰਨੀ ਚਾਹੀਦੀ ਹੈ। ਇਹ ਨਹੀਂ ਕਿ ਜਿਸ ਦਿਨ ਆਪਾਂ ਪਨੀਰੀ ਬੀਜਣੀ ਹੈ ਉਸ ਦਿਨ ਖੇਤ ਜਾਈਏ, ਵਾਹੀ ਕਰੀਏ, ਸੁਹਾਗਾ ਮਾਰੀਏ ਅਤੇ ਪਾਣੀ ਭਰਿਆ, ਬੀਜ ਦਾ ਛਿੱਟਾ ਮਾਰਤਾ ਅਤੇ ਹੋ ਗਈ ਪਨੀਰੀ ਦੀ ਬਿਜਾਈ। ਇਸ ਤਰ੍ਹਾਂ ਕੰਮ ਨਿਬੇੜਨ ਵਾਲੇ ਕੰਮ ਦੇ ਨਾਲ ਵਧੀਆ ਪਨੀਰੀ ਨਹੀਂ ਹੋ ਸਕਦੀ। ਵਧੀਆ ਪਨੀਰੀ ਦੇ ਲਈ ਆਪਾਂ ਨੂੰ ਕੁਝ ਅਗੇਤੀ ਵਿਉਂਤਬੰਦੀ ਕਰਨੀ ਪੈਣੀ ਆ। ਪਨੀਰੀ ਦੀ ਅਗੇਤੀ ਵਿਉਂਤਬੰਦੀ ਆਪਾਂ ਕਿਵੇਂ ਕਰਨੀ ਆ, ਕੀ ਕੀ ਪ੍ਰਬੰਧ ਕਰਨਾ, ਇਹ ਜਾਣਨ ਤੋਂ ਪਹਿਲਾਂ ਜੋ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਦੇ ਲਈ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਾਣਕਾਰੀ ਸਾਂਝੀ ਹੋ ਸਕੇ। ਪਨੀਰੀ ਦੀ ਅਗੇਤੀ ਵਿਉਂਤਬੰਦੀ ਦੇ ਲਈ ਸਭ ਤੋਂ ਪਹਿਲਾਂ ਆਪਾਂ ਖੇਤ ਸਿਲੈਕਟ ਕਰਨਾ, ਜਿਸ ਥਾਂ ਦੇ ਉੱਤੇ ਪਨੀਰੀ ਦੀ ਬਿਜਾਈ ਕਰਨੀ ਹੈ। ਇੱਕ ਤਾਂ ਇਹ ਬਿਲਕੁਲ ਟਿਊਬਵੈੱਲ ਦੇ ਨੇੜੇ ਹੋਵੇ, ਤਾਂ ਕਿ ਆਪਾਂ ਨੂੰ ਪਾਣੀ ਵਗੈਰਾ ਜਿਹੜਾ ਲਾਉਣਾ ਸੌਖਾ ਹੋਵੇ। ਕਦੇ ਵੀ ਛਾਂ ਵਾਲੇ ਦਰੱਖਤਾਂ ਦੇ ਹੇਠਾਂ ਪਨੀਰੀ ਨਾ ਬੀਜੋ, ਕਿਉਂਕਿ ਦਰੱਖਤਾਂ ਦੇ ਹੇਠ ਜਿਹੜੀ ਬੀਜੀ ਪਨੀਰੀ ਨੂੰ ਜ਼ਿਆਦਾ ਬਿਮਾਰੀਆਂ ਦਾ ਹਮਲਾ ਹੁੰਦਾ। ਦੂਸਰਾ, ਯਕੀਨੀ ਬਣਾਓ ਵੀ ਪਨੀਰੀ ਉਹ ਥਾਂ 'ਤੇ ਬੀਜੀ ਜਾਵੇ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਝੋਨੇ ਦੀ ਫਸਲ ਦੀ ਬਿਜਾਈ ਕੀਤੀ ਜਾਂਦੀ ਰਹੀ ਹੋਵੇ। ਇਹ ਨਹੀਂ ਹੋਣਾ ਵੀ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਕਦੇ ਝੋਨੇ ਦੀ ਫਸਲ ਆਪਾਂ ਲਾਈ ਹੋਈ ਨਹੀਂ, ਉਸ ਥਾਂ ਦੇ ਉੱਤੇ ਆਪਾਂ ਝੋਨੇ ਦੀ ਪਨੀਰੀ ਬੀਜ ਦਈਏ, ਕਿਉਂਕਿ ਅਜਿਹੀ ਥਾਂ ਦੇ ਉੱਤੇ ਝੋਨੇ ਦੀ ਪਨੀਰੀ ਦੇ ਵਿੱਚ ਲੋਹੇ ਤੱਤ ਦੀ ਕਾਫੀ ਘਾਟ ਆ ਜਾਂਦੀ ਹੈ। ਇਸ ਲਈ ਕੋਸ਼ਿਸ਼ ਕਰੋ ਪਨੀਰੀ ਉਸ ਖੇਤ ਵਿੱਚ ਹੀ ਬੀਜੀ ਜਾਵੇ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਝੋਨਾ ਲੱਗਦਾ ਰਿਹਾ ਹੋਵੇ ਅਤੇ ਖੇਤ ਤਕੜਾ ਹੋਵੇ। ਮਾੜੇ ਖੇਤ ਦੇ ਵਿੱਚ ਝੋਨੇ ਦੀ ਪਨੀਰੀ ਨਾ ਬੀਜੋ। ਕਦੇ ਵੀ ਰੇਤਲੇ ਖੇਤ ਦੇ ਵਿੱਚ ਝੋਨੇ ਦੀ ਪਨੀਰੀ ਨਾ ਬੀਜੋ, ਕਿਉਂਕਿ ਉੱਥੇ ਪਨੀਰੀ ਪੀਲੀ ਪੈ ਜਾਂਦੀ ਹੈ, ਲੋਹੇ ਤੱਤ ਦੀ ਜਿਹੜੀ ਘਾਟ ਹੈ ਉਹ ਆਉਂਦੀ ਹੋਈ ਆਉਂਦੀ ਹੈ। ਅਜਿਹੀ ਜਗ੍ਹਾ 'ਤੇ ਸਿਹਤਮੰਦ ਅਤੇ ਨਰੋਈ ਪਨੀਰੀ ਆ ਜਿਹੜੀ ਨਹੀਂ ਉਗਾਈ ਜਾ ਸਕਦੀ। ਇਹੋ ਜਿਹੇ ਖੇਤ ਨੂੰ ਅਵੋਇਡ ਕਰੋ ਤਾਂ ਵਧੀਆ। ਜਦੋਂ ਪਨੀਰੀ ਵਾਲਾ ਖੇਤ ਸਿਲੈਕਟ ਹੋ ਗਿਆ, ਉਸ ਥਾਂ ਦੀ ਚੰਗੀ ਤਰ੍ਹਾਂ ਵਾਹੀ ਕਰੋ, ਹੋ ਸਕੇ ਤਾਂ ਸੁੱਕੀ ਵਾਹੀ ਕਰੋ।
ਕਿਉਂਕਿ ਸੁੱਕੀ ਵਾਹੀ ਕਰਨ ਦੇ ਨਾਲ ਖੇਤ ਦੇ ਵਿੱਚੋਂ ਵਾਇਰਸ ਖਤਮ ਹੋ ਜਾਂਦਾ। ਪਨੀਰੀ ਨੂੰ ਆਪਣੇ ਕੋਲੇ ਰੋਗ ਰਹਿਤ ਪਨੀਰੀ ਜਿਹੜੀ ਆਪਾਂ ਨੂੰ ਮਿਲਦੀ ਆ। ਵਾਹੀ ਕਰਨ ਤੋਂ ਬਾਅਦ ਖੇਤ ਨੂੰ ਪੰਜ ਛੇ ਦਿਨ ਵਧੀਆ ਧੁੱਪ ਲਵਾਓ। ਵਧੀਆ ਸਿਹਤਮੰਦ ਪਨੀਰੀ ਦੇ ਲਈ ਗਲੀ ਸੜੀ ਦੇਸੀ ਰੂੜੀ ਬਹੁਤ ਵਧੀਆ ਕੰਮ ਕਰਦੀ ਆ। ਇੱਕ ਕਨਾਲ ਪਨੀਰੀ ਵਾਲੀ ਥਾਂ ਦੇ ਵਿੱਚ ਇੱਕ ਤੋਂ ਡੇਢ ਟਰਾਲੀ ਗਲੀ ਸੜੀ ਰੂੜੀ ਦੀ ਪਾ ਦਿਓ। ਖੇਤ ਨੂੰ ਵਾਹੀ ਕਰਕੇ ਚੰਗੀ ਤਰ੍ਹਾਂ ਰੂੜੀ ਨੂੰ ਉਹਦੇ ਵਿੱਚ ਮਿਕਸ ਕਰ ਦਿਓ ਅਤੇ ਖੇਤ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਭਰ ਦਿਓ, ਡੱਕ ਦਿਓ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਜਿਹੜੀ ਰੂੜੀ ਆ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਂਦੀ ਆ ਖੇਤ ਦੇ ਵਿੱਚ, ਦੂਸਰਾ ਖੇਤ ਦੇ ਵਿੱਚ ਜੇਕਰ ਕੋਈ ਕੱਖ ਵਗੈਰਾ ਹੁੰਦੇ ਨੇ ਉਹ ਵੀ ਹਰੇ ਹੋ ਜਾਂਦੇ ਨੇ ਅਤੇ ਪਿਛਲੇ ਸਾਲ ਦਾ ਜੇ ਕੋਈ ਹੋਰ ਦੂਸਰੀ ਕਿਸਮ ਦਾ ਬੀਜ ਵਗੈਰਾ ਹੁੰਦਾ ਉਹ ਵੀ ਉੱਗਰ ਪੈਂਦਾ ਅਤੇ ਆਪਣਾ ਬੀਜ ਦੇ ਵਿੱਚ ਰਲੌਲ ਨਹੀਂ ਹੁੰਦਾ। ਅਤੇ ਜਦੋਂ ਖੇਤ ਬੱਤਰ ਆ ਗਿਆ, ਖੇਤ ਦੀ ਆਪਾਂ ਹਲ ਨਾਲ ਵਾਹੀ ਕਰ ਦਿਓ ਅਤੇ ਖੇਤ ਨੂੰ ਚੰਗੀ ਤਰ੍ਹਾਂ ਧੁੱਪ ਲਵਾਓ। ਚਾਰ ਪੰਜ ਦਿਨ ਵਧੀਆ ਧੁੱਪ ਲਵਾ ਕੇ ਖੇਤ ਨੂੰ ਸੁਹਾਗਾ ਮਾਰ ਕੇ ਪਨੀਰੀ ਦੇ ਲਈ ਆਪਾਂ ਤਿਆਰ ਕਰ ਸਕਦੇ ਹਾਂ। ਖੇਤ ਦੇ ਵਿੱਚ ਜਿਹੜੀ ਰੂੜੀ ਪਾਉਣ ਦਾ ਕੰਮ ਹੈ, ਪਨੀਰੀ ਲਾਉਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਕਰੋ। ਬਹੁਤੇ ਕਿਸਾਨ ਵੀਰ ਪਨੀਰੀ ਬੀਜਣ ਵਾਲੇ ਦਿਨ ਹੀ ਰੂੜੀ ਖੇਤ ਵਿੱਚ ਪਾਉਂਦੇ ਨੇ, ਉਹ ਕੋਈ ਜ਼ਿਆਦਾ ਵਧੀਆ ਤਰੀਕਾ ਨਹੀਂ। ਪੰਦਰਾਂ ਵੀਹ ਦਿਨ ਪਹਿਲਾਂ ਖੇਤ ਦੇ ਵਿੱਚ ਪਾਈ ਹੋਈ ਰੂੜੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਖੇਤ 'ਚ ਮਿਕਸ ਹੋ ਜਾਂਦੀ ਆ, ਨਦੀਨ ਵਗੈਰਾ ਦੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਬਹੁਤ ਘੱਟ ਜਾਂਦੀ ਆ। ਇਸ ਕਰਕੇ ਜਦੋਂ ਆਪਾਂ ਰੂੜੀ ਵਰਤਣੀ ਹੈ ਤਾਂ ਘੱਟ ਤੋਂ ਘੱਟ ਪੰਦਰਾਂ ਵੀਹ ਦਿਨ ਪਹਿਲਾਂ ਖੇਤ ਦੇ ਵਿੱਚ ਰੂੜੀ ਪਾ ਕੇ ਖੇਤ ਨੂੰ ਤਿਆਰ ਕਰ ਦਿਓ। ਸੋ ਚੰਗੀ ਅਤੇ ਨਰੋਈ ਸਿਹਤਮੰਦ ਪਨੀਰੀ ਦੇ ਲਈ ਅਗੇਤੀ ਵਿਉਂਤਬੰਦੀ ਬਹੁਤ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਹੀ ਕਰ ਲੈਣੀਆਂ ਨੇ, ਜਿਸ ਦੇ ਨਾਲ ਪਨੀਰੀ ਆਪਾਂ ਨੂੰ ਵਧੀਆ ਨਰੋਈ ਪਨੀਰੀ ਮਿਲਦੀ ਹੈ। ਪਨੀਰੀ ਦੇ ਲਈ ਇੱਕ ਮਰਲੇ ਥਾਂ ਦੇ ਵਿੱਚ ਕਿੰਨਾ ਬੀਜ ਪਾਉਣਾ, ਕਿੰਨੀ ਖਾਦ ਪਾਉਣੀ ਹੈ, ਕਿਹੜੀ ਖਾਦ ਪਾਉਣੀ ਹੈ, ਇਹ ਜਿਹੜੀ ਸਾਰੀ ਗੱਲਬਾਤ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਹੋਰ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਬਾਕੀ ਦੋਸਤੋ, ਕਮੈਂਟ ਕਰਕੇ ਆਪਣਾ ਤਜਰਬਾ ਹੁੰਦਾ, ਕੋਈ ਸੁਝਾਅ ਹੁੰਦਾ, ਜ਼ਰੂਰ ਦੱਸਿਆ ਕਰੋ, ਤਾਂ ਕਿ ਉਹ ਹੋਰ ਦੂਸਰੇ ਦੋਸਤਾਂ ਮਿੱਤਰਾਂ ਦੇ ਨਾਲ ਆਪਾਂ ਸਾਂਝਾ ਕਰ ਸਕੀਏ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।